ਇੱਕ ਇੰਸਟਾਗ੍ਰਾਮ ਚਲਾਉਣ ਵਾਲੀ ਕੁੜੀ ਨੇ, ਜਿਹੜੀ ਇੰਸਟਾਗ੍ਰਾਮ ਤੇ ਰੀਲਾਂ ਬਣਾਉਂਦੀ ਸੀ, ਇੱਕ ਮੁੰਡੇ ਦੇ ਨਾਲ ਜੋ ਉਹਦਾ ਪ੍ਰੇਮੀ ਸੀ, ਉਹਦੇ ਨਾਲ ਮਿਲ ਕੇ ਉਹਨੇ ਆਪਣੇ ਪਤੀ ਦਾ ਕਤਲ ਕਰ ਦਿੱਤਾ। ਕਤਲ ਕਰਕੇ ਉਸ ਆਪਣੇ ਜਿਹੜਾ ਪਤੀ ਸੀ ਉਹਨੂੰ, ਉਹਦੀ ਲਾਸ਼ ਨੂੰ ਚੁੱਕਿਆ ਤੇ ਚੁੱਕ ਕੇ ਮੋਟਰਸਾਈਕਲ ਦੇ ਉੱਪਰ ਰੱਖਿਆ। ਤਾਂ ਫੇਰ ਜਿਹੜੇ ਦੋਨੇ ਜਾਣੇ ਪ੍ਰੇਮੀ ਪ੍ਰੇਮਿਕਾ ਸੀ, ਉਸ ਨੂੰ ਘਰ ਤੋਂ 6 ਕਿਲੋਮੀਟਰ ਦੂਰ ਕਿਤੇ ਡਰੇਨ ਵਿੱਚ ਸੁੱਟ ਆਉਂਦੇ ਆ। ਵਾਪਸ ਆਉਂਦੇ ਆ, ਰਾਤ ਦੇ 2 ਵਜੇ ਉਹ ਲਾਸ਼ ਸੁੱਟਣ ਜਾਂਦੇ ਆ, ਤਾਂ ਸੁੱਟ ਕੇ 2 ਘੰਟੇ ਬਾਅਦ ਵਾਪਸ ਆਉਂਦੇ ਆ ਤੇ ਨਿਸ਼ਚਿੰਤ ਹੋ ਜਾਂਦੇ ਆ ਕਿ ਅਸੀਂ ਹੁਣ ਫੜੇ ਨਹੀਂ ਜਾਵਾਂਗੇ। ਪਰ ਹੋਇਆ ਕੀ? ਹੋਇਆ ਇਹ ਕਿ ਕੁੜੀ ਦਾ ਸਹੁਰਾ ਪਰਿਵਾਰ ਕੁੜੀ ਨੂੰ ਪੁੱਛਦਾ ਰਿਹਾ ਕਿ ਸਾਡਾ ਮੁੰਡਾ ਕਿੱਥੇ ਆ, ਤਾਂ ਉਹ ਕਹਿੰਦੀ ਰਹੀ ਕਿ ਮੈਨੂੰ ਨਹੀਂ ਪਤਾ। ਤਾਂ ਫੇਰ ਉਹਨਾਂ ਨੂੰ ਅਚਾਨਕ ਪਤਾ ਲੱਗਦਾ, ਮੁੰਡੇ ਦੀ ਮੌਤ ਤੋਂ ਤੀਜੇ ਦਿਨ ਬਾਅਦ ਉਹਦੀ ਲਾਸ਼ ਉਸ ਗੰਦੀ ਡਰੇਨ ਦੇ ਵਿੱਚੋਂ ਮਿਲਦੀ ਆ, ਗਲੀ ਸੜੀ ਹਾਲਤ ਦੇ ਵਿੱਚ। ਤਾਂ ਉਹਨਾਂ ਨੂੰ ਸ਼ੱਕ ਹੁੰਦਾ ਕਿ ਸਾਡਾ ਪੁੱਤ ਘਰ ਤੋਂ 6 ਕਿਲੋਮੀਟਰ ਦੂਰ ਕਿਵੇਂ ਚਲਾ ਗਿਆ, ਕੀ ਕਾਰਨ ਹੋਵੇ ਕਿ ਉੱਥੇ ਜਾ ਕੇ ਉਹਦੀ ਮੌਤ ਹੋਈ ਆ। ਤਾਂ ਉਹਨਾਂ ਨੇ ਆਪਣੇ ਆਪ ਹੀ ਆਪਣੇ ਆਂਢ ਗੁਆਂਢ ਦੇ ਜਿਹੜੇ ਸੀਸੀਟੀਵੀ ਕੈਮਰੇ ਸੀ, ਉਹ ਫਰੋਲਣੇ ਸ਼ੁਰੂ ਕਰ ਦਿੱਤੇ। ਜਿੰਨਾ ਰਾਸਤਾ ਘਰ ਤੋਂ ਲੈ ਕੇ ਡਰੇਨ ਤੱਕ ਸੀ, ਉੱਥੇ ਜਿੰਨੇ ਵੀ ਉਹਨਾਂ ਨੂੰ ਸੀਸੀਟੀਵੀ ਕੈਮਰੇ ਮਿਲੇ, ਉਹਨਾਂ ਨੇ ਲੋਕਾਂ ਨੂੰ ਬੇਨਤੀ ਕਰਕੇ ਉਹ ਜਿਹੜੇ ਸੀਸੀਟੀਵੀ ਕੈਮਰੇ ਸੀ, ਉਹ ਖੰਗਾਲਣੇ ਸ਼ੁਰੂ ਕਰ ਦਿੱਤੇ। ਤਾਂ ਉਹਨਾਂ ਨੂੰ ਫਿਰ ਪਤਾ ਲੱਗਦਾ ਕਿ ਇੱਕ ਦਿਨ ਇੱਕ ਲੜਕਾ ਆਉਂਦਾ, ਕਾਫੀ ਰਾਤ ਨੂੰ ਹਨੇਰੇ ਉਹਨਾਂ ਦੇ ਘਰ ਦੇ ਅੰਦਰੋਂ ਹੀ ਨਿਕਲਦਾ, ਘਰ ਦੇ ਬਾਹਰ ਮੋਟਰਸਾਈਕਲ ਤੇ ਖੜਾ ਹੁੰਦਾ। ਤਾਂ ਉਹ ਜਦੋਂ ਉਹ ਚੰਗੀ ਤਰ੍ਹਾਂ ਦੇਖਦੇ ਆ ਤਾਂ ਉਹਨਾਂ ਨੂੰ ਪਿੱਛੇ ਦਿਖਾਈ ਦਿੰਦਾ ਕਿ ਜਿਹੜੀ ਸਾਡੀ ਨੂੰਹ ਆ ਨਾ, ਉਹ ਵੀ ਉਹ ਮੋਟਰਸਾਈਕਲ ਦੇ ਉੱਪਰ ਬੈਠੀ ਆ ਤੇ ਨਾਲ ਤੀਜਾ ਵਿਅਕਤੀ ਜਿਹੜਾ ਉਹਨਾਂ ਦਾ ਪੁੱਤ ਹੁੰਦਾ ਉਹ ਆ। ਤਾਂ ਉਹ ਦੇਖਦੇ ਨੇ ਕਿ ਕੁਝ ਟਾਈਮ ਬਾਅਦ, ਲਗਭਗ 2 ਘੰਟਿਆਂ ਬਾਅਦ ਫੇਰ ਉਹੀ ਮੋਟਰਸਾਈਕਲ ਵਾਪਸ ਆਉਂਦਾ, ਪਰ ਇਸ ਟਾਈਮ ਜਿਹੜਾ ਉਹਨਾਂ ਦਾ ਪੁੱਤ ਹੁੰਦਾ ਉਹ ਨਹੀਂ ਹੁੰਦਾ। ਇਸ ਟਾਈਮ ਉਹ ਜਿਹੜੇ ਦੋਨੋਂ ਜਾਣੇ ਜਿੰਨ ਪ੍ਰੇਮੀ ਪ੍ਰੇਮਿਕਾ ਦੱਸੇ ਜਾ ਰਹੇ ਆ, ਉਹੀ ਦੋਨੋਂ ਜਾਣੇ ਹੁੰਦੇ ਆ ਜਿਹੜੇ ਇੰਸਟਾਗ੍ਰਾਮ ਚਲਾਉਂਦੇ ਸੀ ਦੋਨੇ ਜਾਣੇ ਰਲ ਕੇ। ਇਸ ਮੁੰਡੇ ਦਾ ਨਾਂ ਜਿਹਨੂੰ ਮਾਰਿਆ ਗਿਆ, ਉਹਦਾ ਨਾਂ ਪ੍ਰਵੀਨ ਦੱਸਿਆ ਜਾ ਰਿਹਾ, ਜਿਹਦੀ ਉਮਰ 35 ਸਾਲ ਆ। ਜਿਹੜੀ ਇੰਸਟਾਗ੍ਰਾਮ ਚਲਾਉਂਦੀ ਕੁੜੀ, ਉਹਦੇ ਘਰ ਵਾਲੀ 32 ਸਾਲਾਂ ਦੀ, ਉਹਦਾ ਨਾਂ ਰਵੀਨਾ ਦੱਸਿਆ ਜਾ ਰਿਹਾ, ਤੇ ਜਿਹੜਾ ਉਹਦਾ ਪ੍ਰੇਮੀ ਆ ਰਵੀਨਾ ਦਾ, ਜਿਹੜੇ ਦੋਨੇ ਜਾਣੇ ਰਲ ਕੇ ਇੰਸਟਾਗ੍ਰਾਮ ਚਲਾਉਂਦੇ ਆ, ਉਹ ਮੁੰਡੇ ਦਾ ਨਾਂ ਸੁਰੇਸ਼ ਦੱਸਿਆ ਜਾ ਰਿਹਾ। ਤਾਂ ਦੱਸਿਆ ਜਾ ਰਿਹਾ ਕਿ ਇਹਨਾਂ ਦਾ ਜਿਹੜਾ ਪ੍ਰਵੀਨ ਆ ਤੇ ਰਵੀਨਾ, ਇਹਨਾਂ ਦਾ ਇੱਕ 6 ਸਾਲ ਦਾ ਬੇਟਾ ਵੀ ਆ। ਕਾਫੀ ਸਾਲ ਹੋ ਗਏ ਸੀ, 8-10 ਸਾਲ ਹੋ ਗਏ ਸੀ ਇਹਨਾਂ ਦੇ ਵਿਆਹ ਹੋਏ ਨੂੰ। 6 ਸਾਲ ਦਾ ਇਹਨਾਂ ਦਾ ਇੱਕ ਬੱਚਾ ਏ। ਤਾਂ ਇਹ ਕੁੜੀ ਰੀਲਾਂ ਬਣਾਉਣ ਦੀ ਸ਼ੌਕੀਨ ਸੀ, ਰੀਲਾਂ ਬਣਾਉਂਦੀ ਸੀ, ਅਕਸਰ ਘਰੋਂ ਬਾਹਰ ਵੀ ਰਹਿੰਦੀ ਸੀ। ਰੀਲਾਂ ਬਣਾਉਣ ਦੇ ਮਾਮਲੇ ਵਿੱਚ ਜਦੋਂ ਇਸ ਮੁੰਡੇ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਏ, ਇਸ 34 ਸਾਲਾਂ ਦੇ ਵਿਅਕਤੀ ਨੂੰ, ਤਦ ਵੀ ਇਹ ਜਿਹੜੀ ਇੰਸਟਾਗ੍ਰਾਮ ਰੀਲਾਂ ਬਣਾਉਂਦੀ ਸੀ ਇਹ ਕੁੜੀ ਰਵੀਨਾ, ਤਾਂ ਇਹ ਘਰੋਂ ਬਾਹਰ ਗਈ ਹੋਈ ਸੀ। ਕਿੰਨੇ ਦਿਨਾਂ ਬਾਅਦ ਘਰ ਵਾਪਸ ਆਈ ਸੀ। ਜਦੋਂ ਵਾਪਸ ਆਈ ਸੀ ਤਾਂ ਇਹਦੇ ਘਰ ਵਾਲੇ ਨੇ ਇਹਨੂੰ ਆਪਣੇ ਪ੍ਰੇਮੀ ਨਾਲ ਦੱਸਿਆ ਜਾ ਰਿਹਾ, ਜਿਹੜਾ ਉਹ ਮੁੰਡਾ ਖੁਦ ਪੁਲਿਸ ਕੋਲੇ ਕਬੂਲ ਕਰਦਾ, ਜਿਹੜਾ ਸੁਰੇਸ਼ ਨਾਂ ਦਾ ਵਿਅਕਤੀ ਆ। ਪੁਲਿਸ ਨੇ ਇਸ ਪੂਰੇ ਮਾਮਲੇ ਦੀ ਸੂਚਨਾ ਦਿੱਤੀ ਆ ਕਿ ਉਹ ਸੁਰੇਸ਼ ਕਬੂਲ ਕਰਦਾ ਕਿ ਉਹਦੇ ਪਤੀ ਨੇ, ਰਵੀਨਾ ਦੇ ਨੇ ਸਾਨੂੰ ਗਲਤ ਇਤਰਾਜ਼ਯੋਗ ਹਾਲਤ ਦੇ ਵਿੱਚ ਵੇਖ ਲਿਆ ਸੀ, ਤਾਂ ਫਿਰ ਸਾਡੇ ਕੋਲੇ ਕੋਈ ਚਾਰਾ ਨਹੀਂ ਰਹਿ ਗਿਆ ਸੀ ਉਸ ਦਿਨ ਕਿ ਉਹਨੂੰ ਮਾਰ ਮੁਕਾ ਦਿੱਤਾ ਜਾਵੇ। ਤਾਂ ਕਹਿੰਦੇ ਫਿਰ ਅਸੀਂ ਦੋਵਾਂ ਨੇ ਘਬਰਾ ਕੇ ਕਿ ਉਹਨੇ ਹੁਣ ਸਾਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖ ਲਿਆ, ਹੁਣ ਸਾਡਾ ਰੌਲਾ ਪਵੇਗਾ, ਤੇ ਅਸੀਂ ਚੁੰਨੀ ਦੇ ਨਾਲ ਉਹਦਾ ਗਲਾ ਘੁੱਟ ਦਿੱਤਾ ਦੋ ਜਾਣਿਆਂ ਨੇ ਮਿਲ ਕੇ। ਤੇ ਫਿਰ ਅਸੀਂ ਸੋਚਿਆ ਕਿ ਉਹਦੀ ਲਾਸ਼ ਨੂੰ ਟਿਕਾਣੇ ਲਾਇਆ ਜਾਵੇ। ਕਹਿੰਦੇ ਅਸੀਂ ਕਾਫੀ ਟਾਈਮ ਵੇਟ ਕੀਤੀ ਕਿ ਹਨੇਰਾ ਹੋ ਲਵੇ, ਤਾਂ ਫਿਰ ਅਸੀਂ ਇਹਦੀ ਲਾਸ਼ ਨੂੰ ਸੁੱਟ ਕੇ ਆਵਾਂਗੇ ਕਿਤੇ। ਫਿਰ ਕਹਿੰਦੇ ਜਦੋਂ ਕਾਫੀ ਜ਼ਿਆਦਾ ਹਨੇਰਾ ਹੋ ਗਿਆ, ਰਾਤ ਦੇ ਲਗਭਗ 2 ਕੁ ਦਾ ਟਾਈਮ ਹੋ ਗਿਆ, ਤਾਂ ਅਸੀਂ ਉਹਦੀ ਲਾਸ਼ ਨੂੰ ਮੋਟਰਸਾਈਕਲ ਦੇ ਉੱਪਰ ਬਿਠਾ ਕੇ ਲੈ ਗਏ ਤੇ ਲਿਜਾ ਕੇ ਡਰੇਨ ਦੇ ਵਿੱਚ ਸੁੱਟ ਆਂਦਾ। ਇਹ ਸਾਰਾ ਕੁਝ ਪਹਿਲਾਂ ਉਹਨਾਂ ਦੇ ਮਾਪਿਆਂ ਨੇ, ਮੁੰਡੇ ਦੇ ਮਾਪਿਆਂ ਨੂੰ ਜਦੋਂ ਸ਼ੱਕ ਹੋਇਆ, ਸ਼ੱਕ ਦੇ ਆਧਾਰ ਤੇ ਉਹਨਾਂ ਨੇ ਸੀਸੀਟੀਵੀ ਕੈਮਰੇ ਫਰੋਲਣੇ ਸ਼ੁਰੂ ਕੀਤੇ, ਤਾਂ ਉੱਥੋਂ ਇਸ ਮਾਮਲੇ ਦੀਆਂ ਪਰਤਾਂ ਖੁੱਲ੍ਹਣੀਆਂ ਸ਼ੁਰੂ ਹੋਈਆਂ। ਤਾਂ ਫਿਰ ਜਦੋਂ ਉਹਨਾਂ ਨੇ ਪੁਲਿਸ ਕੋਲ ਇਸ ਮਾਮਲੇ ਦੀ ਸ਼ਿਕਾਇਤ ਕੀਤੀ, ਤਾਂ ਫਿਰ ਪੁਲਿਸ ਨੇ ਉਹਨਾਂ ਦੋਵਾਂ ਨੂੰ ਅਰੈਸਟ ਕੀਤਾ, ਉਸ ਕੁੜੀ ਨੂੰ ਜਿਹਦਾ ਨਾਂ ਰਵੀਨਾ ਹੈ, ਤਾਂ ਉਹਦਾ ਜਿਹੜਾ ਪ੍ਰੇਮੀ ਆ ਸੁਰੇਸ਼, ਉਹਨਾਂ ਦੋਵਾਂ ਨੂੰ ਅਰੈਸਟ ਕੀਤਾ। ਤੇ ਫਿਰ ਪੁਲਿਸ ਨੇ ਪੂਰੇ ਮਾਮਲੇ ਦੀ ਸੱਚਾਈ ਉਹਨਾਂ ਤੋਂ ਜਾਣੀ, ਸਾਰੀ ਪੁੱਛ ਪੜਤਾਲ ਕੀਤੀ, ਉਹਨਾਂ ਦਾ ਰਿਮਾਂਡ ਲਿਆ। ਤਾਂ ਪੁਲਿਸ ਨੇ ਫਿਰ ਇਸ ਪੂਰੇ ਮਾਮਲੇ ਨੂੰ ਮੀਡੀਆ ਦੇ ਅੰਦਰ ਦੱਸਿਆ। ਤਾਂ ਫਿਰ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਇਸ ਕਰਕੇ ਜਿਹੜਾ ਉਹ ਕੁੜੀ ਦਾ ਪਤੀ ਸੀ ਉਹਨੂੰ ਮਾਰ ਮੁਕਾਇਆ। ਦੱਸਿਆ ਜਾ ਰਿਹਾ ਕਿ ਇਹ ਘਰ ਵਿੱਚ ਪਹਿਲਾਂ ਵੀ ਲੜਾਈ ਕਲੇਸ਼ ਰਹਿੰਦਾ ਸੀ। ਪਤੀ ਕਹਿੰਦਾ ਸੀਗਾ ਉਹਨੂੰ ਆਪਣੇ ਘਰ ਵਾਲੀ ਨੂੰ ਰੋਕਦਾ ਹੋਣਾ ਰੀਲਾਂ ਬਣਾਉਣ ਤੋਂ, ਤਾਂ ਉਹ ਕਹਿੰਦੀ ਹੋਣੀ ਆ ਕਿ ਮੇਰਾ ਸ਼ੌਕ ਆ, ਕਿਉਂਕਿ ਉਹ ਥੋੜ੍ਹਾ ਥੋੜ੍ਹਾ ਸ਼ੱਕ ਵੀ ਕਰਦਾ ਸੀ ਆਪਦੇ ਘਰ ਵਾਲੀ ਤੇ ਕਿ ਇਹਦਾ ਕਿਸੇ ਹੋਰ ਦੇ ਨਾਲ ਅਫੇਅਰ ਨਾ ਹੋ ਜੇ। ਸ਼ਾਇਦ ਉਹਨੂੰ ਪਹਿਲਾਂ ਵੀ ਇੱਕ ਦੋ ਵਾਰ ਇਹਨਾਂ ਦੇ ਅਫੇਅਰ ਦਾ ਪਤਾ ਲੱਗ ਗਿਆ ਸੀ, ਤਾਂ ਕਰਕੇ ਉਹ ਰੋਕਦਾ ਸੀ। ਤਾਂ ਫਿਰ ਉਹਨਾਂ ਨੇ ਉਸ ਨੂੰ ਮਾਰ ਹੀ ਮੁਕਾਇਆ। ਬੇਹੱਦ ਮੰਦਭਾਗੀ ਘਟਨਾ। ਕਿੰਨੀਆਂ ਘਟਨਾਵਾਂ ਹਰ ਰੋਜ਼ ਸਾਹਮਣੇ ਆਉਂਦੀਆਂ ਨੇ, ਤੇ ਇੱਕ ਇਹ ਸਨਸਨੀਖੇਜ਼ ਘਟਨਾ ਕਿ ਜਦੋਂ ਪਤੀ ਨੂੰ ਆਪਣੀ ਪਤਨੀ ਦਾ ਪਤਾ ਲੱਗਾ ਤਾਂ ਉਹਨੇ ਆਪ ਘਰ ਵਾਲੇ ਨੂੰ ਵੀ ਮਾਰਤਾ ਤੇ ਆਪ ਵੀ ਹੁਣ ਜੇਲ੍ਹ ਚਲੀ ਗਈ, ਤੇ ਜਿਹੜਾ ਬੱਚਾ ਏ ਉਹ ਅਨਾਥ ਕਰਕੇ ਸੁੱਟਤਾ। ਇਹਨਾਂ ਚੀਜ਼ਾਂ ਦੇ ਇਹੀ ਨਤੀਜੇ ਨਿਕਲਣੇ ਆ। ਪਰ ਇਹ ਸਾਰੀਆਂ ਚੀਜ਼ਾਂ ਸਾਡੇ ਇੱਥੋਂ ਦੇ ਰਾਜਨੀਤਿਕ ਸਿਸਟਮ ਨਾਲ ਜੁੜੀਆਂ ਹੋਈਆਂ ਨੇ। ਸਮਾਜ ਅੰਦਰ ਵਾਪਰ ਰਹੀਆਂ ਇਹ ਘਟਨਾਵਾਂ ਅਸਹਿਣਸ਼ੀਲਤਾ ਦਾ ਨਤੀਜਾ ਏ, ਬੇਰੁਜ਼ਗਾਰੀ ਦਾ ਨਤੀਜਾ ਏ। ਇੱਥੇ ਜਿਹੜਾ ਸਾਡਾ ਰਾਜਨੀਤਿਕ ਸਿਸਟਮ, ਜੇਕਰ ਕੋਈ ਰਾਜਨੀਤਿਕ ਪ੍ਰਬੰਧ ਚੰਗਾ ਹੋਵੇ ਤਾਂ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ, ਇਹਨਾਂ ਘਟਨਾਵਾਂ ਨੂੰ ਠੱਲ੍ਹ ਪਾਈ ਜਾ ਸਕਦੀ ਆ। ਪਰ ਇੱਥੋਂ ਦਾ ਸ਼ਾਇਦ ਜਿਹੜਾ ਸਿਸਟਮ ਆ ਪੂਰੀ ਤਰ੍ਹਾਂ ਉਹੀ ਗੜਬੜਾਇਆ ਪਿਆ ਏ ਕਿ ਆਏ ਦਿਨ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ।